ਪੰਡਤ ਜਾਣਦਾ ਤੇ ਬਹੁਤ ਕੁਛ ਹੈ, ਰਸਤੇ ਬਾਰੇ ਸਮਝ ਤੇ ਬੜੀ ਹੈ, ਪਰ ਚੱਲਦਾ ਨਹੀਂ, ਚੱਲਦਾ ਨਹੀਂ। ਜੋਤਸ਼ੀ ਜੋ ਦੱਸਦਾ ਹੈ ਜਗਤ ਨੂੰ ਭਵਿਸ਼, ਆਪਣੇ ਭਵਿਸ਼ ਦਾ ਕੱਖ ਵੀ ਨਹੀਂ ਪਤਾ, ਕੁਛ ਵੀ ਨਹੀਂ ਪਤਾ, ਕੁਛ ਵੀ ਬੋਧ ਨਹੀਂ, ਕੁਛ ਵੀ ਪਤਾ ਨਹੀਂ। ਪਿਛਲੇ ਦਿਨੀ ਕੈਨੇਡਾ ਦੇ ਇੱਕ ਵਾਕਿਆ ਹੋਇਆ, ਬੜਾ ਵੱਡਾ ਜੋਤਸ਼ੀ, ਸਾਰੇ ਪੰਜਾਬੀ ਦੇ ਅਖਬਾਰਾਂ 'ਚ ਉਸ ਦਾ ਜੋ ਹੈ ਐਡਵਰਟਾਈਜ਼ਮੈਂਟ ਆਉਂਦੀ, ਵਿਗਿਆਪਨ ਉਸਨੇ ਟੀਵੀ ਤੇ ਵੀ ਦਿੱਤੇ ਨੇ, ਪੰਜਾਬੀ ਅਖਬਾਰਾਂ 'ਚ। ਇੱਕ ਐਸਾ ਪੁਰਸ਼ ਆਇਆ ਉਸਦੇ ਘਰ ਦੇ ਹੱਥ ਦਿਖਾਵਣ, ਆਪਣਾ ਭਵਿਸ਼ ਪੁੱਛਣ, ਤੇ ਕਿਧਰੇ ਉਸ ਦਿਨ ਉਸ ਨੂੰ ਪਤਾ ਸੀ ਅੱਜ ਗ੍ਰਾਹਕ ਬਹੁਤ ਆਏ ਨੇ ਤੇ ਇਹਦੇ ਕੋਲ ਮਾਇਆ ਬਹੁਤ ਪਈ ਹੈ ਤਿਜੋਰੀ 'ਚ। ਹੱਥ ਦਿਖਾਉਂਦਾ ਤੇ ਖਾਂਦਾ, ਅੰਦਰੋਂ ਪਿਸਟਲ ਕੱਢ ਬੈਠਾ, ਕਹਿਣ ਲੱਗਾ ਚਾਬੀਆਂ ਦੇ, ਸਾਰਾ ਮੈਂ ਕੱਢ ਦੇ ਦਿੱਤਾ। ਉਹਨੇ ਸਾਰੇ ਡਾਲਰ ਸਮੇਟ ਕੇ ਕਿਹਾ, ਕਮਬਖਤ ਤੈਨੂੰ ਅੱਜ ਦੇ ਭਵਿਸ਼ ਦਾ ਆਪਣਾ ਹੀ ਨਹੀਂ ਪਤਾ ਤੇ ਮੇਰਾ ਕੀ ਖਾਕ ਭਵਿਸ਼ ਦੱਸੇ, ਲੈ ਜਾ ਰਿਹਾ ਮੈਂ ਸਭ ਕੁਝ, ਜੋ ਕੁਝ ਕਰਨਾ ਹੀ ਕਰ ਲੈ। ਤੋ ਇੱਥੇ ਸਤਿਗੁਰ ਕਹਿ ਰਹੇ ਨੇ ਜੋਤਸ਼ੀ ਕੁਛ ਨਹੀਂ ਜਾਣਦੇ, ਸਭ ਝੂਠ ਹੈ। ਬਿਓ ਪੂਛ ਨਾ ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਲੇਕਿਨ ਇਸ ਸੰਬੰਧ ਵਿੱਚ ਦੋ ਨੁਕਤੇ ਮੈਂ ਕਹਿ ਦਿਆਂ। ਰੇਖਾਵਾਂ ਹਸਤ ਦੀਆਂ ਤੇ ਮਸਤਕ ਦੀਆਂ ਤੇ ਪੈਰਾਂ ਦੀਆਂ ਕੁਝ ਪੂਰਬਲੇ ਸੰਸਕਾਰਾਂ ਬਾਰੇ ਕਹਿੰਦੀਆਂ ਨੇ। ਇਸ ਬੰਦੇ ਦੇ ਪਿਛਲੇ ਸੰਸਕਾਰ ਕਿਸ ਤਰ੍ਹਾਂ ਦੇ ਸਨ ਤੇ ਉਹਦੇ ਨਾਲ ਇਸ ਦੀ ਪ੍ਰਾਲਬਧ ਭਾਗ ਕੀ ਬਣਿਆ, ਇਹ ਰੇਖਾ ਕਹਿੰਦੀਆਂ ਨੇ। ਫਿਰ ਇਸ ਤੇ ਸਾਨੂੰ ਵਿਸ਼ਵਾਸ ਕਰਨ ਨੂੰ ਗੁਰਮਤਿ ਕਿਉਂ ਨਹੀਂ ਕਹਿੰਦੀ ਹੈ? ਇਸ ਵਾਸਤੇ ਨਹੀਂ ਕਹਿੰਦੀ, ਉਹ ਸੰਸਕਾਰ ਬਣੇ ਸਨ ਕਰਮਾਂ ਕਰਕੇ ਤੇ ਸੰਸਕਾਰਾਂ ਕਰਕੇ ਰੇਖਾ ਬਣੀਆਂ ਸਨ, ਤੇ ਜੇ ਹੁਣ ਸ਼ੁਭ ਕਰਮ ਕਰੀਏ ਤੇ ਮਾੜੀਆਂ ਰੇਖਾ ਮਿਟ ਜਾਣਗੀਆਂ, ਚੰਗੇ ਕਰਮ ਕਰੀਏ ਮਾੜੀਆਂ ਰੇਖਾ ਮਿਟ ਜਾਣਗੀਆਂ, ਮਾੜੇ ਕਰਮ ਕਰੀਏ ਤੇ ਜਿਹੜੀਆਂ ਚੰਗੀਆਂ ਨੇ ਉਹ ਮਿਟ ਜਾਣਗੀਆਂ, ਮਾੜੀਆਂ ਹੋਰ ਬਲਵਾਨ ਹੋ ਜਾਣਗੀਆਂ। ਰੇਖਾ ਰੋਜ਼ ਬਦਲਦੀਆਂ ਨੇ, ਤੇ ਜਦ ਇਹ ਰੋਜ਼ ਹੀ ਬਦਲਦੀਆਂ ਤੇ ਇੱਥੇ ਰੁਕੇ ਕੀ ਰਹਿਣਾ। ਤੇ ਜਦ ਖੇਡ ਸਾਰੀ ਕਰਮਾਂ ਦੀ, ਕਰਮਾਂ ਕਰਕੇ ਰੇਖ ਬਣਦੀ ਏ, ਰੇਖਾ ਕਰਕੇ ਅਸੀਂ ਕਰਮ ਨਹੀਂ ਕਰਦੇ। ਅਗਰ ਉਹਨਾਂ ਰੇਖਾਵਾਂ ਕਰਕੇ ਅਸੀਂ ਕਰਮ ਕਰਦੇ ਹਾਂ, ਫਿਰ ਅਸੀਂ ਪਤੰਤਰ ਹਾਂ, ਕੁਛ ਵੀ ਨਹੀਂ ਹਾਂ। ਫਿਰ ਤੇ ਜਦੋਂ ਜਪਾਏਗਾ ਜਪਾਂਗੇ, ਫਿਰ ਤੇ ਉਹਦੀ ਮਰਜ਼ੀ ਨਰਕ ਭੇਜਦਾ ਨਰਕ ਭੇਜੇ, ਸਵਰਗ ਭੇਜਦਾ ਸਵਰਗ, ਫਿਰ ਤੇ ਸਾਡੇ ਹੱਥ ਕੁਛ ਨਹੀਂ, ਫਿਰ ਤੇ ਕਥਾ ਕੀਰਤਨ ਸੁਣਨ ਦੀ ਲੋੜ ਵੀ ਨਹੀਂ, ਕੁਛ ਵੀ ਨਹੀਂ।
ਨਹੀਂ, ਉਹ ਰੇਖਾ ਜੋ ਬਣੀਆਂ ਨੇ ਸੰਸਕਾਰਾਂ ਤੋਂ ਬਣੀਆਂ ਨੇ, ਅੰਦਰ ਜੋ ਸੰਸਕਾਰ ਬਣੇ ਸਨ ਕਰਮਾਂ ਤੋਂ ਬਣੇ ਨੇ। ਕਰਮਾਂ ਨੇ ਸੰਸਕਾਰ ਬਣਾਏ ਅੰਦਰ ਮਨ ਦੇ, ਤੇ ਅਗਲਾ ਜਨਮ ਜਦ ਹੋਇਆ ਉਹਨਾਂ ਸੰਸਕਾਰਾਂ ਨੇ ਹੱਥਾਂ ਤੇ ਪੈਰਾਂ ਵਿੱਚ ਰੇਖਾ ਬਣਾਈਆਂ, ਰੇਖਾ ਬਣਾਈਆਂ। ਔਰ ਇਸ ਦਾ ਮੈਂ ਇੱਕ ਪ੍ਰਤੱਖ ਸਿਲਸਿਲਾ ਵੀ ਦੇਖਿਆ, ਜਿਨ੍ਹਾਂ ਕੋਲ ਮੈਂ ਗੁਰਬਾਣੀ ਵਿਆਕਰਣ ਪੜ੍ਹਦਾ ਸੀ, ਉਹਨਾਂ ਨਾਲ ਸੰਤ ਪਿਆਰਾ ਸਿੰਘ ਜੀ ਨਿਰਮਲੇ ਭਰਮਣ ਕਰਦੇ ਸਨ, ਹਸਤ ਰੇਖਾ ਦੇ ਬੜੇ ਗਿਆਨੀ। ਮੈਨੂੰ ਕਹਿਣ ਲੱਗੇ, ਗਿਆਨੀ ਜੀ, Maskeen Ji, 10 ਸਾਲ ਪਹਿਲੇ ਤੁਹਾਡੀਆਂ ਰੇਖਾਂ ਦੇਖੀਆਂ ਸਨ, ਕੁਝ ਹੋਰ ਨੇ, ਅੱਜ ਤੇ ਕੁਝ ਹੋਰ ਨੇ। ਤੇ ਮੈਂ ਕਿਹਾ ਫਿਰ ਤੁਸੀਂ ਮੰਨਦੇ ਹੋ ਨਾ ਰੇਖਾ ਤੇ ਰੋਜ਼ ਬਦਲਦੀਆਂ ਨੇ? ਕਹਿੰਦਾ ਹਾਂ ਬਦਲਦੀਆਂ ਨੇ। ਤੇ ਫਿਰ ਰੇਖਾ ਦਾ ਗਿਆਨ ਝੂਠਾ, ਗੱਲ ਹੀ ਕਰ। ਗਿਆਨ ਕਰਮਾਂ ਦਾ ਸਹੀ ਹੈ, ਕਰਮ ਦਾ ਸਹੀ ਹੈ, ਔਰ ਕਰਮਾਂ ਨਾਲ ਰੇਖਾ ਬਣਦੀਆਂ ਨੇ, ਕਿਉਂਕਿ ਕਰਮ ਕਰਕੇ ਅੰਦਰ ਸੰਸਕਾਰ ਬਣ ਜਾਂਦੇ ਨੇ, ਸੰਸਕਾਰਾਂ ਨਾਲ ਰੇਖਾ ਬਣਦੀਆਂ ਨੇ, ਤੇ ਜੀਵਨ ਭਰ ਤੇ ਮੈਂ ਕਰਮ ਕਰਨੇ ਨੇ, ਤੋ ਕਰਮਾਂ ਕਰਕੇ ਸ਼ੁਭ ਰੇਖਾ ਬਣੇਗੀ, ਕਰਮਾਂ ਕਰਕੇ ਅਸ਼ੁਭ ਰੇਖਾ ਬਣੇਗੀ। ਤੋ ਫਿਰ ਮੈਂ ਆਪਣੇ ਕਰਮ ਦੀ ਚਿੰਤਾ ਕਰਾਂ, ਰੇਖਾ ਦੀ ਕਿਉਂ ਚਿੰਤਾ ਕਰਾਂ? ਫਿਰ ਮੈਂ ਜੋਤਸ਼ੀਆਂ ਦੇ ਚੱਕਰ 'ਚ ਕਿਉਂ ਪਾਵਾਂ? ਫਿਰ ਤੇ ਆਪਣੇ ਕਰਮ ਦੇ ਚੱਕਰ 'ਚ ਹੈ ਪਈ ਹੈ। ਮੈਂ ਫਿਰ ਅਰਜ਼ ਕਰਾਂ, ਜਿਹੜੀਆਂ ਮੇਰੀਆਂ ਰੇਖਾ ਨੇ, ਮੈਂ ਰੇਖਾ ਕਰਕੇ ਕਰਮ ਨਹੀਂ ਕਰਦਾ, ਕਰਮ ਕਰਕੇ ਰੇਖਾ ਬਣਦੀ ਹੈ। ਤੇ ਜਦ ਕਰਮ ਕਰਕੇ ਰੇਖਾ ਬਣਦੀ ਹੈ ਤਾਂ ਫਿਰ ਕਰਮ ਪ੍ਰਧਾਨ ਹੈ, ਰੇਖਾ ਪ੍ਰਧਾਨ ਨਹੀਂ। ਇਸ ਵਾਸਤੇ ਜੋਤਸ਼ੀ ਤੇ ਉਹ ਪੰਡਤ ਜੋ ਰਸਤੇ ਬਾਰੇ ਜਾਣਦਾ ਤੇ ਬੜਾ ਹੈ, ਲੇਕਿਨ ਜੀਵਨ ਭਰ ਚੱਲਦਾ ਨਹੀਂ। ਪੰਡਤ ਵਿਦਵਾਨ ਤੇ ਬੜਾ ਹੈ, ਸਮਝ ਤੇ ਬੜੀ ਹੈ, ਲੇਕਿਨ ਸਮਝ ਨੂੰ ਵਰਤਦਾ ਨਹੀਂ ਹੈ। ਰੋਸ਼ਨੀ ਤੇ ਕਰ ਲਈਏ, ਰਸਤਾ ਦਿਖਾਈ ਦੇ ਦਿੱਤਾ, ਚੱਲਦਾ ਨਹੀਂ, ਚੱਲਣ ਦਾ ਉਹਦੇ ਅੰਦਰ ਸ਼ੌਕ ਕੋਈ ਨਹੀਂ, ਬਸ ਸਿਰਫ ਰਸਤਾ ਦੇਖਣ ਦਾ ਸ਼ੌਕ ਸੀ, ਪੰਡਤ ਬਣ ਗਿਆ। ਜੋਤਸ਼ੀ ਬਸ ਸਿਰਫ ਦੂਜਿਆਂ ਦਾ ਭਵਿਸ਼ ਦੱਸਣਾ ਹੈ, ਜਦ ਕਿ ਇਹ ਗਲਤ ਹੈ। ਮੈਂ ਫਿਰ ਅਰਜ਼ ਕਰਦੇ ਹਾਂ, ਬਿਲਕੁਲ ਗਲਤ ਹੈ। ਅੱਜ ਕੱਲ੍ਹ ਇਹਦਾ ਪਸਾਰਾ ਬੜਾ ਹੈ, ਹਰ ਅਖਬਾਰ 'ਚ ਰਾਸ਼ੀ ਫਲ, ਹਰ ਟੀਵੀ ਇਹ ਰਾਸ਼ੀ ਫਲ ਦਿਖਾਉਣ ਲੱਗ ਪਿਆ ਤੇ ਲੋਕੀ ਉਸ ਨੂੰ ਸਮਝਣ ਲੱਗ ਪਏ ਨੇ ਔਰ ਪ੍ਰਭਾਵਿਤ ਹੋਣ ਲੱਗ ਪਏ ਨੇ। ਇੱਕ ਰਾਸ ਦੇ ਵਿੱਚ ਕਰੋੜਾਂ ਬੰਦੇ ਨੇ ਤੇ ਕਰੋੜਾਂ ਤਰ੍ਹਾਂ ਦੇ ਕਰਮਾਂ ਵਾਲੇ ਨੇ, ਸਾਰਿਆਂ ਦਾ ਇੱਕ ਫਲ ਕਿਸ ਤਰ੍ਹਾਂ ਹੋ ਜਾਏਗਾ, ਕੋਈ ਵੀ ਨਹੀਂ ਸੋਚਦਾ। ਇਸ ਵਾਸਤੇ ਗੁਰਮਤਿ ਕਹਿੰਦੀ ਹੈ ਜੋਤਿਸ਼ ਝੂਠ ਹੈ ਔਰ ਪੰਡਤਾਈ ਵਿਅਰਥ ਹੈ, ਕਰਮ ਸਹੀ ਹੈ। ਕਰਮੇ ਕਰਮੇ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਮੇਰੀਆਂ ਰੇਖਾ ਦੇ ਮੁਤਾਬਕ ਮੇਰਾ ਫੈਸਲਾ ਨਹੀਂ ਆਉਂਦਾ, ਰੇਖਾ ਤੇ ਅੰਤਮ ਸਮੇਂ ਚਿਤਾ 'ਚ ਜਲ ਜਾਂਦੀਆਂ ਨੇ, ਕਬਰ ਦੇ 'ਚ ਮਿਟ ਜਾਂਦੀਆਂ ਨੇ।
ਕਰਮ ਨਹੀਂ ਮਿਟਦੇ, ਕਿਉਂਕਿ ਕਰਮਾਂ ਤੋਂ ਜੋ ਸੰਸਕਾਰ ਬਣ ਜਾਂਦੇ ਨਾਲ ਜਾਂਦੇ ਨੇ। ਕੀਤੇ ਕਰਮ ਨਹੀਂ ਮਿਟਦੇ, ਰੇਖਾ ਤੇ ਮਿਟ ਜਾਂਦੀਆਂ ਨੇ। ਰੇਖਾ ਤੇ ਕਈ ਦਫਾ ਘਸ ਵੀ ਜਾਂਦੀਆਂ ਨੇ। ਹੱਥਾਂ ਦੀਆਂ ਰੇਖਾ ਜਿਹੜੇ ਤਬਲੇ ਵਜਾਉਂਦੇ ਨੇ, ਕਈਆਂ ਦੀਆਂ ਰੇਖਾ ਵਿਚਾਰਿਆਂ ਦੀਆਂ ਘਸ ਜਾਂਦੀਆਂ ਨੇ। ਤੇ ਜੇ ਹੀ ਮਾੜੀਆਂ ਰੇਖਾ ਨੇ ਤੇ ਘਿਸਾਈਆਂ ਜਾ ਸਕਦੀਆਂ ਨੇ, ਮਿਟਾਈਆਂ ਜਾ ਸਕਦੀਆਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਨਹੀਂ, ਕਰਮ ਨਹੀਂ ਮਿਟਾਏ ਜਾ ਸਕਦੇ। ਪੂਰਬਲੋ ਕ੍ਰਿਤ ਕਰਮ ਨੇ ਮਿਟੇਰੀ ਘਰ ਗਏ, ਨਹੀਂ ਮਿਟਾ ਸਕਦਾ। ਪੂਰਬਲੋ ਕ੍ਰਿਤ ਕਰਮ ਨੇ, ਪੂਰਬਲੋ ਜੋ ਮੈਂ ਇੱਕ ਘੰਟਾ ਪਹਿਲੇ ਕੀਤਾ ਹੈ ਪੁਰਬਲਾ, ਜੋ ਇੱਕ ਮਿੰਟ ਪਹਿਲੇ ਕੀਤਾ ਹੈ ਪੁਰਬਲਾ, ਜੋ ਇੱਕ ਦਿਨ ਪਹਿਲੇ ਕੀਤਾ ਹੈ ਪੁਰਬਲਾ, ਜੋ ਮੈਂ ਕਰ ਚੁੱਕਿਆ ਹੈ ਮਿਟੇਗਾ ਨਹੀਂ। ਪੂਰਬਲੋ ਕ੍ਰਿਤ ਕਰਮ ਨਹੀਂ ਮਿਟੇਰੀ ਘਰ ਗੈਣ, ਸਾਚੇ ਮੋ ਜਾਪੀਅਲੇ ਰਾਮ ਚੇ ਨਾਮ। ਇਹ ਨਹੀਂ ਮਿਟਦਾ, ਹਸਤ ਰੇਖਾ ਤੇ ਮਿਟ ਜਾਂਦੀਆਂ ਨੇ। ਇਸ ਵਾਸਤੇ ਕਰਮ ਸਿਧਾਂਤ ਨਾਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਜੋੜਿਆ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਵੀ ਹੈ ਫਰਮਾਨ ਪਏ ਕਰਦੇ ਨੇ, ਥੱਕ ਗਏ ਨੇ ਪੰਡਤ ਪੜ੍ਹ ਪੜ੍ਹ ਕੇ, ਰਸਤਾ ਵੇਖ ਵੇਖ ਕੇ ਚੱਲਦੇ ਕੋਈ ਨਹੀਂ, ਤੇ ਥੱਕ ਗਏ ਨੇ ਭਵਿਸ਼ ਦੱਸ ਦੱਸ ਕੇ। ਇਹ ਜੋਤਸ਼ੀ ਲੋਕਾਂ ਦੇ ਦੁੱਖ ਮਿਟੇ ਨਹੀਂ, ਸੰਤਾਪ ਮਿਟੇ ਨਹੀਂ, ਕਲੇਸ਼ ਜੋ ਹੈ ਮਿਟੇ ਨਹੀਂ, ਵਿਅਰਥ ਆਪਣੀ ਜ਼ਿੰਦਗੀ ਗਵਾ ਰਹੇ ਨੇ। ਹਾਂਜੀ,
ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਕੀ ਵਾਪਾਰਾ।
ਫਿਰ ਇਤਨਾ ਕਿਉਂ ਪੜ੍ਹਦੇ ਨੇ, ਕਿਉਂ ਪੰਡਤ ਬਣਦੇ ਨੇ, ਫਿਰ ਕਿਉਂ ਭਵਿਸ਼ ਦੱਸਦੇ ਨੇ? ਦਰਅਸਲ ਕਿਸੇ ਨੂੰ ਸੁੱਖ ਦੇਣ ਵਾਸਤੇ ਭਵਿਸ਼ ਨਹੀਂ ਦੱਸਦੇ ਤੇ ਪਰਮਾਤਮਾ ਤੱਕ ਪਹੁੰਚਣ ਵਾਸਤੇ ਨਹੀਂ ਪੜ੍ਹਦੇ। ਇਹ ਇਹਨਾਂ ਦਾ ਧੰਦਾ ਹੈ, ਮਾਇਆ ਦਾ ਵਪਾਰ ਹੈ, ਪਰਮਾਤਮਾ ਦਾ ਸੱਚਾ ਵਪਾਰ ਨਹੀਂ ਹੈ, ਸੱਚ ਦਾ ਸੌਦਾ ਨਹੀਂ ਹੈ, ਮਾਇਆ ਦਾ ਸੌਦਾ ਹੈ, ਮਾਇਆ ਦਾ ਵਪਾਰ ਹੈ, ਪਰਮਾਤਮਾ ਦਾ ਵਪਾਰ ਨਹੀਂ ਹੈ, ਨਾਮ ਦਾ ਵਪਾਰ ਨਹੀਂ ਹੈ। ਇਹ ਜੋਤਿਸ਼ ਨਾਮ ਦਾ ਵਪਾਰ ਨਹੀਂ ਹੈ, ਇਹ ਪੰਡਤਾਈ। ਹਾਂਜੀ,
ਮਾਇਆ ਕੀ ਵਾਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ।
ਬੜਾ ਪਿਆਰ ਹੈ ਇਸ ਮਾਇਆ ਨਾਲ ਔਰ ਮਾਇਆ ਦਾ ਵਪਾਰ ਹੈ, ਇਹਦੇ ਨਾਲ ਜਨਮ ਚੱਲਦਾ ਰਹਿੰਦਾ ਹੈ, ਮਰਨ ਚੱਲਦਾ ਰਹਿੰਦਾ ਹੈ, ਜਨਮ ਮਰਨ ਮਿਟਦੇ ਨੇ, ਆਉਂਦੇ ਜਾਂਦੇ ਰਹਿੰਦੇ ਨੇ ਸਦੀਵੀ। ਹਾਂਜੀ।
ਬਿਖ ਕਾ ਕੀੜਾ ਬਿਖ ਸਿਉ ਲਾਗਾ, ਦਿਸਤਾ ਮਾਹੇ ਸਮਾਈ।
ਕਾ ਕੀੜਾ ਬਿਖ ਸਿਉ।